ਵਿੱਚ ਅੱਗ ਲੱਗਦੀ ਹੈ ਔਰ ਇਸ ਅੱਗ ਵਿੱਚ ਝੁਲਸਣ ਕਰਕੇ ਕੋਠੀ ਮਾਲਕ ਦੀ ਥਾਂ ਤੇ ਹੀ ਮੌਤ ਹੋ ਗਈ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤਸਵੀਰਾਂ ਕੋਠੀ ਨੰਬਰ 116 ਦੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕੋਠੀ ਦੇ ਉੱਪਰਲੇ ਕਮਰੇ ਦੇ ਵਿੱਚ ਅੱਗ ਲੱਗਦੀ ਹੈ ਸ਼ਾਰਟ ਸਰਕਟ ਕਰਕੇ ਔਰ ਜਿਵੇਂ ਹੀ ਕੋਠੀ ਮਾਲਕ ਨੂੰ ਇਸ ਦਾ ਪਤਾ ਚੱਲਦਾ ਹੈ ਤਾਂ ਉਹ ਜ਼ਰੂਰੀ ਕਾਗਜ਼ਾਤ ਤੇ ਕੁਝ ਸਮਾਨ ਲੈਣ ਦੇ ਲਈ ਉੱਪਰ ਕਮਰੇ ਦੇ ਵਿੱਚ ਦਾਖਲ ਹੁੰਦੇ ਨੇ, ਪਰ ਇਸੇ ਦੌਰਾਨ ਅੱਗ ਇੰਨੀ ਜ਼ਿਆਦਾ ਫੈਲ ਜਾਂਦੀ ਹੈ ਕਿ ਧੂਏ ਦਾ ਗੁਬਾਰ ਜਿਹੜਾ ਹੈ ਪੂਰੇ ਕਮਰੇ ਦੇ ਵਿੱਚ ਫੈਲ ਜਾਂਦਾ ਹੈ ਔਰ ਉਸ ਤੋਂ ਬਾਅਦ ਕਮਰੇ ਤੋਂ ਬਾਹਰ ਨਿਕਲਣ ਦਾ ਰਸਤਾ ਕੋਠੀ ਦੇ ਮਾਲਕ ਨੂੰ ਨਜ਼ਰ ਨਹੀਂ ਆਉਂਦਾ ਤੇ ਉਸੀ ਕਮਰੇ ਦੇ ਵਿੱਚ ਝੁਲਸਣ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਬੇਹੱਦ ਦਰਦਨਾਕ ਮੌਤ ਜਿਹੜੀ ਹੈ ਉਹ ਦਿੱਤੀ ਮਿਲੀ ਹੈ। ਨਾਮ ਦੱਸਿਆ ਜਾ ਰਿਹਾ ਹੈ ਕਿਰਨ ਅਹੂਜਾ, ਜੋ ਕੋਠੀ ਦਾ ਮਾਲਕ ਹੈ। 52 ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਮੌਕੇ ਤੇ ਜਦੋਂ ਪਰਿਵਾਰ ਵਾਲੇ ਚੀਕ ਚਿਹਾੜਾ ਉਹਨਾਂ ਵੱਲੋਂ ਪਾਇਆ ਜਾਂਦਾ ਹੈ ਤਾਂ ਆਲੇ ਦੁਆਲੇ ਦੇ ਲੋਕ ਇਕੱਠੇ ਹੁੰਦੇ ਨੇ ਔਰ ਉਸ ਤੋਂ ਬਾਅਦ ਦਮਕਲ ਵਿਭਾਗ ਦੀਆਂ ਗੱਡੀਆਂ ਨੂੰ ਬੁਲਾਇਆ ਜਾਂਦਾ ਹੈ। ਲਗਾਤਾਰ ਉਹਨਾਂ ਵੱਲੋਂ ਕੋਠੀ ਦੇ ਵਿੱਚ ਲੱਗੀ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜੋ ਬਹੁਤ ਮੰਦਭਾਗੀ ਜਿਹੜੀ ਖਬਰ ਸਾਹਮਣੇ ਆਈ, ਜਿੱਥੇ ਕਿਰਨ ਅਹੂਜਾ ਜੋ ਕੋਠੀ ਦੇ ਓਨਰ ਹੈ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅੱਗ ਵਿੱਚ ਪੂਰੀ ਤਰ੍ਹਾਂ ਦੇ ਨਾਲ ਝੁਲਸ ਗਏ ਨੇ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਡੈੱਡ ਬਾਡੀ ਸੀਗੀ, ਉਹਨਾਂ ਨੂੰ ਪੁਲਿਸ ਵੱਲੋਂ ਪੋਸਟਮਾਰਟਮ ਦੇ ਲਈ ਜਿਹੜਾ ਹੈ ਭੇਜਿਆ ਗਿਆ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਦਮ ਜਿਹੜਾ ਹੈ ਉਹ ਘੁੱਟਣ ਲੱਗਦਾ ਹੈ ਕਿਰਨ ਅਹੂਜਾ ਦਾ, ਰਾਹ ਜਿਹੜਾ ਹੈ ਕਮਰੇ ਚੋਂ ਬਾਹਰ ਨਿਕਲਣ ਦਾ ਨਹੀਂ ਮਿਲਦਾ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਉਹ ਅੱਗ ਦੀ ਚਪੇਟ ਵਿੱਚ ਆ ਜਾਂਦੇ ਨੇ ਔਰ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਅੱਗ ਲੱਗਣ ਦਾ ਕਾਰਨ ਜਿਹੜਾ ਹੈ ਉਹ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਉੱਪਰਲੇ ਜੋ ਕਮਰਾ ਹੈ ਕੋਠੀ ਦੇ ਵਿੱਚ, ਉਸ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ। ਜਿਵੇਂ ਹੀ ਪਰਿਵਾਰ ਨੂੰ ਪਤਾ ਚੱਲਦਾ ਹੈ ਤਾਂ ਪਰਿਵਾਰ ਦਾ ਜਿਹੜਾ ਮਾਲਕ ਹੈ ਉਹ ਉੱਪਰ ਜਾਂਦਾ ਹੈ ਤਾਂ ਕਿ ਜ਼ਰੂਰੀ ਕਾਗਜ਼ਾਤ ਜੋ ਉਸ ਕਮਰੇ ਦੇ ਵਿੱਚ ਰੱਖੇ ਹੋਏ ਨੇ, ਨਾਲ ਨਾਲ ਕੁਝ ਸਮਾਨ ਜਿਹੜਾ ਹੈ ਕਾਸਮੈਟਿਕ ਦਾ ਦੱਸਿਆ ਜਾ ਰਿਹਾ ਇਹਨਾਂ ਦਾ ਕਾਰੋਬਾਰ ਸੀਗਾ, ਉਹ ਸਮਾਨ ਲੈਣ ਦੇ ਲਈ ਉੱਪਰ ਜਾਂਦੇ ਨੇ, ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ। ਥਾਂ ਤੇ ਹੀ ਕਿਰਨ ਅਹੂਜਾ ਦੀ ਮੌਤ ਹੋ ਜਾਂਦੀ ਹੈ ਝੁਲਸਣ ਕਰਕੇ। ਬੇਹੱਦ ਦਰਦਨਾਕ ਮੌਤ ਜਿਹੜੀ ਹੈ ਕਿਰਨ ਅਹੂਜਾ ਦੀ ਹੋਈ ਹੈ। ਫਿਲਹਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਕੋਠੀ ਦੇ ਵਿੱਚ ਕਿਰਨ ਅਹੂਜਾ, ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੀ ਧੀ ਰਹਿੰਦੀ ਸੀਗੀ ਔਰ ਧੀ ਤੇ ਜਿਹੜੀ ਧਰਮ ਪਤਨੀ ਹੈ ਉਹਨਾਂ ਨੂੰ ਬਚਾ ਲਿਆ ਗਿਆ ਹੈ। ਹਾਲਾਂਕਿ ਕਿਰਨ ਅਹੂਜਾ ਇਸ ਹਾਦਸੇ ਦੇ ਸ਼ਿਕਾਰ ਹੋ ਗਏ ਨੇ। ਫਿਲਹਾਲ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਉਸ ਕੋਠੀ ਦੀਆਂ ਦਿਖਾ ਰਹੇ ਹਾਂ ਜਿੱਥੇ ਵੱਡੀ ਵਾਰਦਾਤ ਵਾਪਰੀ ਹੈ। ਪੁਲਿਸ ਔਰ ਦਮਕਲ ਵਿਭਾਗ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ। ਹਾਲਾਂਕਿ ਜੋ ਮ੍ਰਿਤਕ ਸਰੀਰ ਹੈ ਉਸ ਨੂੰ ਪੁਲਿਸ ਵੱਲੋਂ ਇੱਕ ਚਾਦਰ ਦੇ ਵਿੱਚ ਲਪੇਟ ਕੇ ਲਿਜਾਇਆ ਗਿਆ ਮੋਚਰੀ ਦੇ ਵਿੱਚ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕੁਝ ਆਖਦੀ ਨਜ਼ਰ ਆ ਰਹੀ ਹੈ, ਆ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਸਾਨੂੰ ਇਤਲਾਹ ਮਿਲੀ ਸੀ ਵੀ 116 ਨੰਬਰ, ਕੋਠੀ ਨੰਬਰ 116 ਰੇਸ ਕੋਰਸ ਰੋਡ ਤੇ ਘਰ ਦੇ ਵਿੱਚ ਅੱਗ ਲੱਗੀ ਆ, ਜਿੱਥੇ ਅਸੀਂ ਮੌਕੇ ਤੇ ਪਹੁੰਚੇ ਸੀ।
ਤੇ ਜੋ ਪਤਾ ਲੱਗਾ ਵੀ ਉੱਥੇ ਉੱਪਰਲੇ ਕਮਰੇ 'ਚ ਅੱਗ ਲੱਗੀ, ਜਿਹੜਾ ਘਰ ਦੇ ਵਿੱਚ ਜਿਨ੍ਹਾਂ ਦੀ ਰਿਹਾਇਸ਼ ਸੀ ਉਹਨਾਂ ਦੇ ਕਿਰਨ ਅਹੂਜਾ ਨਾਂ ਦੇ 50 ਕੁ ਸਾਲ ਦੇ ਵਿਅਕਤੀ ਸੀ, ਉਹਨਾਂ ਦੀ ਅੱਗ ਵਿੱਚ ਝੁਲਸਣ ਕਰਕੇ ਮੌਤ ਹੋ ਗਈ ਸੀ।
सर, कोठी में कोई कारोबार चल रहा था, काम?
ਨਹੀਂ, ਆਮ ਰਿਹਾਇਸ਼ ਹੀ ਸੀ ਉਹਨਾਂ ਦੀ।
बताया जा रहा है कि कॉस्मेटिक का काम चलता था।
ਰਿਹਾਇਸ਼ ਕਾਸਮੈਟਿਕ ਦਾ ਹੈ, ਉੱਪਰ ਥੋੜਾ ਉਹਨਾਂ ਦਾ ਸਮਾਨ ਪਿਆ ਸੀ, ਬਟ ਉਹ ਅੱਗ ਜਿਹੜੀ ਆ ਉਹ ਉਹਨਾਂ ਦੇ ਮੁਤਾਬਕ ਦੱਸਣ ਮੁਤਾਬਕ ਸ਼ਾਰਟ ਸਰਕਟ ਨਾਲ ਲੱਗੀ।
तो क्या कार्रवाई की जा रही है?
ਤਾਂ ਅਸੀਂ ਫਿਲਹਾਲ 174 ਦੀ ਕਾਰਵਾਈ ਕਰ ਰਹੇ ਹਾਂ ਤੇ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਪਰਿਵਾਰ ਦਾ ਕੀ ਕਹਿਣਾ ਕਿ ਪਰਿਵਾਰ ਉੱਥੇ ਰਹਿੰਦਾ ਸੀ ਉਸ ਮੌਕੇ ਜਾਂ ਫਿਰ ਬਾਅਦ 'ਚ?
ਰਿਹਾਇਸ਼ ਉੱਥੇ ਉਹਨਾਂ ਦੀ ਪਰਿਵਾਰ ਰਹਿੰਦਾ, ਉਹਨਾਂ ਦੀ ਵਾਈਫ ਆ, ਨਾਲ ਉਹਨਾਂ ਦੀ ਬੇਟੀ ਆ।
ਜਾਣਕਾਰੀ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਬਜ਼ੁਰਗ ਜਿਹਨਾਂ ਦੀ ਡੈਥ ਹੋਈ ਹੈ, ਉਹ ਅੰਦਰ ਗਏ ਸੀ ਸਮਾਨ ਲੈਣ, ਜਿਸ ਕਰਕੇ ਅੰਦਰ ਹੀ ਝੁਲਸ ਗਏ।
ਜਦੋਂ ਅੱਗ ਲੱਗੀ ਨਾ, ਉੱਪਰ ਗਏ ਆ, ਹੁਣ ਉੱਥੇ ਜਾਂ ਤਾਂ ਉਹਨਾਂ ਦਾ ਸਾਹ ਜਿਹੜਾ ਵਾ ਮਤਲਬ ਧੂੰਏਂ ਦੇ ਨਾਲ ਸਾਹ ਘੁੱਟਿਆ ਗਿਆ, ਉੱਥੇ ਡਿੱਗ ਗਏ, ਜਿਹਦਾ ਕਰਕੇ ਉਹ ਫਿਰ ਅੱਗ ਦੀ ਲਪੇਟ 'ਚ ਆ ਗਏ, ਉਹਨਾਂ ਦੀ ਡੈਥ ਹੋ ਗਈ।